ਸਾਡੇ ਨਾਲ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ ਮੌਜੂਦ ਨੇ, ਜਿਹੜੇ ਇੱਥੇ ਪਿੰਡ ਫੱਤੇਵਾਲਾ 'ਚ ਪਹੁੰਚੇ। ਸਰ, ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਗਿਆ, ਚੈੱਕ ਦਿੱਤੇ ਗਏ ਜਿਹੜੀਆਂ ਧੀਆਂ ਭੈਣਾਂ ਦੇ ਵਿਆਹ ਹੋਣ ਵਾਲੇ ਆ, ਆਉਣ ਵਾਲੇ ਸਮੇਂ 'ਚ ਵਿਆਹ ਬੰਨੇ ਹੋਏ ਸੀ, ਤਾਂ ਇਹ ਹੜ੍ਹ ਪ੍ਰਭਾਵਿਤ ਇਲਾਕਾ, ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਉਸ ਵਾਹਿਗੁਰੂ ਦਾ ਬਣਾਇਆ ਹੋਇਆ ਨਾਅਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਉਹਦੀ ਅਪਾਰ ਕਿਰਪਾ ਨਾਲ ਹੀ ਹੁੰਦਾ ਸਾਰਾ ਕੁਝ। ਜੇ ਆਪਾਂ ਕਹਿ ਦਈਏ ਅਸੀਂ ਆਹ ਕਰਤਾ ਕਰਦਾ, ਨਹੀਂ, ਉਹਦੀ ਕਿਰਪਾ ਹੁੰਦੀ ਹੈ ਤੇ ਤਾਂ ਹੀ। ਉਹਦੀ ਕਿਰਪਾ ਨਾਲ ਅੱਜ ਜਿਹੜਾ ਸਾਡੇ ਹਿੰਦੁਸਤਾਨ ਦੇ ਨਹੀਂ, ਦੁਨੀਆ ਦੇ ਦਾਨੀ ਸਭ ਤੋਂ ਵੱਡੇ ਐਸ.ਪੀ.
ਬਿਲਕੁਲ ਜੀ।
ਸਿੰਘ ਓਬਰਾਏ ਜੀ ਨੇ ਉਹਨਾਂ ਲੜਕੀਆਂ ਵਾਸਤੇ ਸ਼ਗਨ ਭੇਜਿਆ ਵਾ। ਇਹ ਵੀ ਇੱਕ ਬੜੀ ਵੱਡੀ ਗੱਲ ਆ। ਇਹ ਜਿਹੜਾ ਸ਼ਗਨ ਹੈ, 1-1 ਲੱਖ ਰੁਪਈਆ ਇੱਕ ਇੱਕ ਪਰਿਵਾਰ ਨੂੰ, ਹਾਂਜੀ, 12 ਲੱਖ ਰੁਪਈਆ ਭੇਜਿਆ 12 ਪਰਿਵਾਰਾਂ ਨੂੰ, ਤੇ ਇਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
12 ਪਰਿਵਾਰ।
ਸਾਡੇ ਕੋਲੇ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਅਸੀਂ ਉਹਦਾ ਧੰਨਵਾਦ ਕਰ ਸਕੀਏ। ਮੈਂ ਓਬਰਾਏ ਸਾਹਿਬ ਦਾ ਸਾਰੇ ਪਰ ਅੱਜ ਜਿੰਨੇ ਆਏ ਆ ਸਾਰਿਆਂ ਨੂੰ ਕਿਹਾ ਸੀ ਵੀ ਉਹਨਾਂ ਵਾਸਤੇ ਵੀ ਆਪਾਂ ਅਰਦਾਸ ਕਰਨੀ ਆ। ਵੇਖੋ, ਏਡੇ ਵੱਡੇ ਦੁਨੀਆ ਦੇ ਦਾਨੀ, ਉਹ ਕਹਿੰਦੇ ਆ ਆਪਾਂ ਪੜ੍ਹਦੇ ਹੀ ਰਹਿੰਦੇ ਆ, ਕਿਸੇ ਦਾ ਕੋਈ ਬੱਚਾ ਬਾਹਰ ਦੇ ਕੰਟਰੀ ਵਿੱਚ ਕਿਸੇ ਗੱਲੋਂ ਫਸ ਗਿਆ, ਉਹ ਕਹਿੰਦੇ ਮੈਨੂੰ ਦੱਸੋ, ਮੈਂ ਲੈ ਕੇ ਆਊਂਗਾ। ਹਜ਼ਾਰਾਂ ਬੱਚੇ ਲੈ ਕੇ ਆਂਦੇ ਉਹਨਾਂ ਨੇ।
ਬਲੱਡ ਮਨੀ ਦਿੰਦੇ।
ਤੇ ਫੇਰ ਵੇਖੋ ਆ ਜਿੰਨੇ ਵੀ ਖਾਦ, ਦਵਾਈ, ਕੁਛ ਵੀ ਕੋਈ ਮੰਗੇ, ਉਹ ਲਿਆ ਕੇ ਦਿੰਦੇ ਆ ਜਿੰਨੀ ਜੋਗੇ ਹੈਗੇ ਆ। ਹੁਣ ਇੰਨੇ ਇੱਕ ਪਿੰਡ ਨਾਲ ਨਹੀਂ ਪੂਰਾ ਲਿਆ ਜਾਂਦਾ ਤੇ ਬਾਈ ਜੀ ਇਹ ਇੰਨੇ ਦੁਨੀਆ ਨਾਲ ਪੂਰਾ ਲਹਿਣਾ ਬੜਾ ਔਖਾ ਵਾ। ਮੈਂ ਤਾਂ ਕਹਿੰਦਾ ਵੀ ਸੱਚੇ ਪਾਤਸ਼ਾਹ ਉਹਨਾਂ ਦੀ ਲੰਮੀ ਉਮਰ ਕਰੇ ਤੇ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਰੱਖੇ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਇਸੇ ਤਰ੍ਹਾਂ ਜਨਤਾ ਦੀ ਸੇਵਾ ਕਰਦੇ ਨੇ। ਕਹਿੰਦੇ ਆ ਨਾ ਵੀ ਮਾਨਵਤਾ ਦੀ ਸੇਵਾ ਜਿਹੜੀ ਆ, ਸਭ ਤੋਂ ਵੱਡੀ ਸੇਵਾ ਉਹ ਜਿਹੜੀ ਕਰ ਰਹੇ ਆ, ਤੇ ਇਸੇ ਤਰ੍ਹਾਂ ਕਰਦੇ ਰਹਿਣ ਤੇ ਪ੍ਰਮਾਤਮਾ ਉਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾ 'ਚ ਰੱਖੇ।
ਸਭ ਤੋਂ ਵੱਡੀ
ਮੈਂ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਇਹ ਜੇ ਉਹਨਾਂ ਦੀ ਸੇਵਾ ਤਾਂ ਹੀ ਹੈ ਨਾ ਵੀ ਜੇ ਤੁਸੀਂ ਆਪਣੇ ਟੀਵੀ ਚੈਨਲ ਰਾਹੀਂ ਸਾਰੇ ਦੁਨੀਆ 'ਚ ਪਹੁੰਚਾਇਆ ਵੀ ਆਹ ਥਾਵਾਂ ਤੇ ਜਿਹੜਾ ਕਿ ਬਹੁਤ ਹੜ੍ਹ ਪ੍ਰਭਾਵਿਤ ਇਹ ਇਲਾਕਾ ਵਾ, ਤੇ ਉਹ ਤਾਂ ਹੀ ਉੱਥੋਂ ਉਹਨਾਂ ਨੇ ਇੱਥੇ ਉਪਰਾਲਾ ਕੀਤਾ ਨਾ ਆਉਣ ਦਾ। ਇਸ ਕਰਕੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਸਾਡੇ ਵੀਰ ਦਾ ਵੀ, ਜਿਨ੍ਹਾਂ ਨੇ ਉਸ ਓਬਰਾਏ ਸਾਹਿਬ ਦੇ ਨਾਲ ਰਲ ਕੇ।
ਹਾਂਜੀ, ਪੂਰੀ ਟੀਮ ਹੈ ਆਪਣੀ ਫਿਰੋਜ਼ਪੁਰ ਦੀ ਟੀਮ ਮੈਡਮ ਛਾਬੜਾ ਜੀ,
ਹਾਂਜੀ, ਇਹ ਵੀ ਬਹੁਤ ਮਿਹਨਤ ਕਰ ਰਹੇ ਨੇ। ਹਾਂਜੀ, ਤੇ ਹਾਂ, ਬਹਿਲ ਸਾਹਿਬ ਜੀ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ, ਸਾਰੀ ਟੀਮ ਦਾ ਧੰਨਵਾਦ ਕਰਦਾ।
ਬਹਿਲ ਸਾਹਿਬ ਜੀ। ਠੀਕ।
ਬਹੁਤ ਵਧੀਆ ਟੀਮ ਬਣੀ ਆ। ਪ੍ਰਮਾਤਮਾ ਇਸੇ ਤਰ੍ਹਾਂ ਇਹਨਾਂ ਦਾ ਪਿਆਰ ਬਣਾਈ ਰੱਖੇ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ।
ਬਸ ਜੀ, ਜਿਸ ਤਰ੍ਹਾਂ ਅੱਗੇ ਤੁਹਾਨੂੰ ਪਤਾ ਵੀ ਉਹ ਆਪਣੀ 98% ਜਿਹੜੀ ਇਨਕਮ ਹੈਗੀ ਆ, ਉਹ ਇਸ ਕੰਮ ਲਈ ਲਾਉਂਦੇ ਆ।
ਹੂੰ
ਪਿਛਲੇ ਜਦੋਂ ਦਾ ਟਰਸਟ ਬਣਿਆ ਕੋਈ 10-15 ਸਾਲ ਤੋਂ, 10 ਸਾਲ ਤਕਰੀਬਨ ਮੈਨੂੰ ਨਾਲ ਜੁੜੇ ਨੂੰ ਹੋ ਗਏ ਉਹਨਾਂ ਦੇ, ਜੋ ਦੇਖਿਆ ਤੇ ਜਦੋਂ ਉਹਨਾਂ ਨੂੰ ਇੱਥੋਂ ਦੀ ਟੀਮ ਨੇ, ਅਮਰਜੀਤ ਕੌਰ ਨੇ ਸੁਨੇਹਾ ਭੇਜਿਆ ਕਿ ਇਹ ਬਹੁਤ ਜ਼ਰੂਰੀ ਹੈਗਾ, ਇਹ 10 12 ਪਰਿਵਾਰ ਨੇ, ਇਹਨਾਂ ਦੀ ਸ਼ਾਦੀ ਆ ਪਹਿਲਾਂ ਦੀ ਰੱਖੀ ਹੋਈ, ਜਿਹੜੀ ਕਿ ਅਗਲੇ 2 ਮਹੀਨਿਆਂ 'ਚ ਹੋਣੀ ਆ, ਤੇ ਉਹਨਾਂ ਨੂੰ ਮਦਦ ਦੀ ਲੋੜ ਆ, ਲੋੜਵੰਦ ਪਰਿਵਾਰ ਨੇ।
ਹੂੰ ਹਾਂਜੀ ਹਾਂਜੀ
ਤੇ ਉਹਨਾਂ ਨੇ 2-3 ਦਿਨਾਂ ਵਿੱਚ ਡਿਸੀਜਨ ਕਰਕੇ ਉਹ 12 ਚੈੱਕ ਦੇ ਕੇ ਮੈਨੂੰ ਭੇਜਿਆ। 1-1 ਲੱਖ ਰੁਪਈਆ ਉਹਨਾਂ ਸਾਰੇ ਪਰਿਵਾਰਾਂ ਨੂੰ ਉਹਨਾਂ ਨੇ ਭੇਜਿਆ ਹੈਗਾ ਜੀ।
ਹਾਂਜੀ। ਕਿਵੇਂ ਦੇਖਦੇ ਹੋ ਸਰ ਇਸ ਜਿਹੜੀ ਮਦਦ ਕੀਤੀ ਗਈ ਸਰ?
ਖਾਸ ਕਰ ਲੜਕੀਆਂ ਦੇ ਜੇ ਕਿਤੇ ਪਰਿਵਾਰ ਨੂੰ ਸ਼ਾਦੀ ਦੇ ਵਿੱਚ ਕਿਸੇ ਪਰਿਵਾਰ ਦੀ ਮਦਦ ਹੋ ਜਾਂਦੀ, ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਉਹਦੇ ਵਿੱਚ ਉਹਨਾਂ ਨੂੰ ਥੋੜ੍ਹੀ ਸੌਖੀ ਹੋ ਜਾਂਦੀ ਆ। ਤੇ ਇਹ ਫਿਰ ਉਹਨਾਂ ਨੇ ਸੋਚ ਕੇ, ਅੱਗੇ ਵੀ ਉਹ ਕਰਦੇ ਹੈਗੇ ਆ, ਪਰ ਇਸ ਵੇਲੇ ਜਦੋਂ ਇਹ ਆਹ ਹਾਲਾਤ ਨੇ ਇੱਥੋਂ ਦੇ, ਤੇ ਇਹਦੇ ਵਿੱਚ ਤਾਂ ਬਹੁਤ ਜ਼ਰੂਰੀ ਸੀ।
ਹਾਂਜੀ।
ਉਹਨਾਂ 3 ਦਿਨਾਂ 'ਚ ਨਹੀਂ, ਉੱਦਾਂ 2-2 ਹਫ਼ਤੇ, 3-3 ਹਫ਼ਤੇ ਲੱਗ ਜਾਂਦੇ ਅਪਰੂਵ ਕਰਨ ਨੂੰ, ਪਰ ਉਹਨਾਂ ਨੇ ਰਾਈਟ ਵੇ ਕਿਹਾ ਵੀ ਵਿਆਹ ਬਹੁਤ ਨੇੜੇ ਨੇ, ਤੇ ਉਸ ਵੇਲੇ ਚੈੱਕ ਕੱਟ ਕੇ ਭੇਜੇ ਆ।
ਸਰ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਦਿਆਵੀਰ ਸਿੰਘ ਬਾਠ ਹੈ ਜੀ।
ਦਇਆਵੀਰ ਸਿੰਘ ਬਾਠ, ਠੀਕ।
ਹਾਂਜੀ, ਮੈਂ ਸਿਆਟਲ ਵਾਸ਼ਿੰਗਟਨ ਅਮਰੀਕਾ ਤੋਂ ਆਇਆ।
ਹਾਂ ਠੀਕ ਸਰ, thank you ਜੀ ਆਇਆਂ ਨੂੰ ਸਰ।
ਹਾਂਜੀ, Thank you ਜੀ।
ਤਾਂ ਉਹ ਪਰਿਵਾਰ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਅੱਜ 1-1 ਲੱਖ ਦਾ ਜਿਹੜਾ ਚੈੱਕ ਭੇਟ ਕੀਤਾ ਗਿਆ, ਸੇਵਾ ਕੀਤੀ ਗਈ ਜਿਨ੍ਹਾਂ ਪਰਿਵਾਰਾਂ ਦੀ। ਤੁਸੀਂ ਉਹ ਭੈਣਾਂ ਦੇਖ ਸਕਦੇ ਹੋ, ਧੀਆਂ ਦੇਖ ਸਕਦੇ ਹੋ, ਉਹਨਾਂ ਦਾ ਪਰਿਵਾਰ ਨਾਲ ਮਾਂ ਪਿਓ ਉਹ ਵੀ ਖੜੇ ਹੈਗੇ, ਆਪਾਂ ਗੱਲਬਾਤ ਕਰ ਰਹੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
SBS ਓਬਰਾਏ ਵੱਲੋਂ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅੱਜ ਮਦਦ ਕੀਤੀ ਗਈ ਹੈ ਸਾਡੀਆਂ ਧੀਆਂ ਭੈਣਾਂ ਦੀ, ਕੀ ਕਹਿਣਾ ਚਾਹੋਗੇ ਜੀ?
ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ, ਕਿਉਂਕਿ ਪਾਣੀ ਕਰਕੇ ਸਾਡਾ ਕੰਮ ਬੰਦ ਹੋ ਗਿਆ ਇਹ।
ਠੀਕ ਹੈ ਜੀ। ਹੂੰ
ਇਸ ਵਾਸਤੇ ਸ਼ਾਦੀ ਕਰਨੀ ਬੜੀ ਔਖੀ ਸੀ, ਪਰ ਅਸੀਂ ਉਹਨਾਂ ਦਾ ਧੰਨ ਦਿਲੋਂ।
ਠੀਕ ਹੈ ਜੀ। ਹੂੰ ਤੇ ਵਿਆਹ ਬੰਨਿਆ ਹੋਇਆ ਹੈ ਬਾਈ ਜੀ?
ਹਾਂਜੀ।
ਠੀਕ ਹੈ ਜੀ। ਕਿਹੜਾ ਪਿੰਡ ਕਿਹੜਾ ਸੀ ਬਾਈ ਜੀ?
ਪਿੰਡ ਦੂਲਾ ਸਿੰਘ ਵਾਲਾ।
ਦੂਲਾ ਸਿੰਘ ਵਾਲਾ ਜੀ।
ਹਾਂਜੀ।
ਕਿਹੜੀ ਤਰੀਕ ਦਾ ਵਿਆਹ ਬੱਧਿਆ ਹੋਇਆ ਬਾਈ ਜੀ?
6 ਮੱਘਰ ਦਾ, 21 ਤਰੀਕ ਦਾ।
6 ਮੱਘਰ ਦੇ, 21 ਤਰੀਕ ਦਾ ਜੀ।
ਹਾਂਜੀ।
ਤੇ ਅੱਜ ਜਿਹੜੀ ਮਦਦ ਹੋਈ, ਕੀ ਕਹਿਣਾ ਚਾਹੁੰਦੇ ਜੀ ਬਾਈ ਜੀ?
ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ, ਕਿਉਂਕਿ ਪਾਣੀ ਕਾਰਨ ਕੰਮ ਬਹੁਤ ਔਖਾ ਹੈ ਤੇ ਸਾਡੇ ਵਾਸਤੇ ਇੱਕ ਪਰਮਾਤਮਾ ਹੀ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਵੱਡੀ ਮਦਦ SBS ਓਬਰਾਏ। ਕੀ ਮੁਸ਼ਕਲ, ਕੀ ਨੁਕਸਾਨ ਕੀ ਹੋਇਆ ਹੜ੍ਹਾਂ ਦੇ ਵਿੱਚ ਆਪਣਾ?
ਨੁਕਸਾਨ ਪੈਲੀ ਹੈਗੀ ਸੀ, 2 ਕਿੱਲੇ ਝੋਨਾ ਡੁੱਬ ਗਿਆ, ਸਾਰਾ ਫਸਲ ਰੁੜ ਗਈ ਤੇ ਘਰ ਨੂੰ ਤਰੇੜਾਂ ਆ ਗਈਆਂ ਨੇ ਤੇ ਇਸ ਕਰਕੇ ਸਾਡਾ ਬੜੀ ਮੁਸ਼ਕਲ ਸੀ ਵਿਆਹ ਕਰਨਾ।
ਠੀਕ ਹੈ ਜੀ। ਹੂੰ ਹਾਂਜੀ ਹਾਂਜੀ।
ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਹਿਣਾ ਚਾਹੁੰਦੇ।
ਠੀਕ ਹੈ। ਜ਼ਮੀਨ ਕਿਹੜੇ ਪਿੰਡ ਦੀ? ਦੂਲਾ ਸਿੰਘ ਵਾਲੀ ਦੀ ਜੀ?
ਦੂਲੇ ਵਾਲੇ 'ਚ ਤੇ ਪੈਂਦੀ ਆਲੇ ਵਾਲੇ 'ਚ।
ਆਲੇ ਵਾਲੇ ਚ ਜੀ, ਰਕਬਾ ਆਲੇ ਵਾਲੇ ਦਾ ਸੀ।
ਹਾਂਜੀ ਹਾਂਜੀ, ਰਕਬਾ ਆਲੇ ਵਾਲੇ।
ਠੀਕ।